ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਅੱਜ ਆਪਾਂ ਇਹਦੇ ਤੇ ਗੱਲ ਕਰਾਂਗੇ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੇ ਇੱਕ ਸਿੱਖ ਹੋਏ ਨੇ, ਜਿਨ੍ਹਾਂ ਦਾ ਨਾਮ ਭਾਈ ਬੁੱਧੂ ਜੀ ਹੈ। ਆ ਲਾਹੌਰ ਦੇ ਰਹਿਣ ਵਾਲੇ ਸਨ। ਅੱਜ ਆਪਾਂ ਇਹਨਾਂ ਦੇ ਜੀਵਨ ਤੋਂ ਹੀ ਸਿੱਖਿਆ ਹਾਸਿਲ ਕਰਾਂਗੇ। ਅੱਜ ਇਹਨਾਂ ਦੇ ਜੀਵਨ ਤੋਂ ਹੀ ਆਪਾਂ ਕੁਝ ਸਿੱਖਾਂਗੇ। ਭਾਈ ਬੁੱਧੂ ਜੀ ਲਾਹੌਰ ਦੇ ਅੰਦਰ ਆਵੇ ਵਿੱਚ ਇੱਟਾਂ ਪਕਾ ਕੇ ਉਹਨਾਂ ਨੂੰ ਵੇਚਣ ਦਾ ਕੰਮ ਕਰਦੇ ਸਨ। ਆਪ ਨਾਲੋਂ ਨਾਲ ਹੀ ਭਗਤਾਂ ਦੀ, ਜੋ ਆਉਣ ਜਾਣ ਵਾਲੇ ਗੁਰਸਿੱਖ ਸਨ ਉਹਨਾਂ ਦੀ ਅਤੇ ਸੰਤਾਂ ਦੀ ਸੇਵਾ ਵੀ ਬਹੁਤ ਕਰਦੇ ਸਨ। ਆਪ ਨੂੰ ਗੁਰੂ ਚਰਨਾਂ ਦੇ ਪ੍ਰੇਮ ਦਾ ਵੀ ਰੰਗ ਚੜ੍ਹਿਆ ਹੋਇਆ ਸੀ। ਸਮਾਂ ਗੁਜ਼ਰਦਾ ਗਿਆ। ਇੱਕ ਦਿਨ ਆਪ ਜੀ ਨੇ ਇੱਕ ਸ਼ਾਹੂਕਾਰ ਦੇ ਕੋਲੋਂ ਕੁਝ ਉਧਾਰ ਪੈਸੇ ਲਏ ਅਤੇ ਆਵੇ ਦੀ ਤਿਆਰੀ ਕੀਤੀ। ਆਵੇ ਨੂੰ ਅੱਗ ਦੇਣ ਤੋਂ ਪਹਿਲੇ ਆਪ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਹਰਿਮੰਦਰ ਸਾਹਿਬ ਗਏ। ਆਪ ਜੀ ਨੇ ਉੱਥੇ ਮੱਥਾ ਟੇਕਿਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ, ਗੁਰੂ ਜੀ, ਮੈਂ ਆਪ ਜੀ ਦਾ ਗੁਰਸਿੱਖ ਹਾਂ, ਮੈਂ ਲਾਹੌਰ ਵਿਖੇ ਰਹਿੰਦਾ ਹਾਂ, ਕੁਝ ਉਧਾਰ ਪੈਸੇ ਲੈ ਕੇ ਆਵੇ ਦਾ ਪ੍ਰਬੰਧ ਕੀਤਾ ਹੈ। ਤੁਸੀਂ ਕਿਰਪਾ ਕਰਨੀ ਕਿ ਆਵੇ ਵਿੱਚੋਂ ਜਿੰਨੀਆਂ ਵੀ ਇੱਟਾਂ ਨਿਕਲਣ ਉਹ ਪੱਕੀਆਂ ਹੋਣ। ਗੁਰੂ ਜੀ ਨੇ ਉਹਦੀ ਗਰੀਬੀ ਅਤੇ ਨਿਮਰਤਾ ਨੂੰ ਦੇਖ ਕੇ ਕਿਹਾ, ਜਾ ਭਾਈ, ਤੇਰਾ ਕਾਰਜ ਸਫਲ ਹੋਏਗਾ, ਤੇਰੀਆਂ ਇੱਟਾਂ ਪੱਕੀਆਂ ਹੀ ਨਿਕਲਣਗੀਆਂ। ਗੁਰੂ ਜੀ ਨੇ ਨਾਲੋਂ ਨਾਲ ਆ ਵੀ ਕਿਹਾ ਕਿ ਤੂੰ ਪਾਠ ਕਰਵਾਈ ਅਤੇ ਸੰਗਤਾਂ ਨੂੰ ਟਾਈਮ ਸਿਰ ਸਾਰੀਆਂ ਸੰਗਤਾਂ ਨੂੰ ਲੰਗਰ ਛਕਾ ਦੇਈਂ। ਇਹਨੇ ਗੁਰੂ ਸਾਹਿਬ ਜੀ ਦੀ ਆਹ ਗੱਲ ਸੁਣੀ ਅਤੇ ਖੁਸ਼ ਹੋ ਗਏ। ਵਾਪਸ ਆਏ। ਆਪ ਜੀ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਨਾਮ ਲੈ ਕੇ ਅਤੇ ਉਹਨਾਂ ਤੋਂ ਪਹਿਲੇ ਚਾਰ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਕੀਤੀ। ਉਸ ਤੋਂ ਬਾਅਦ ਆਵੇ ਨੂੰ ਅੱਗ ਲਾ ਦਿੱਤੀ।
ਕੁਝ ਸਮੇਂ ਬਾਅਦ ਆਵੇ ਦੀ ਮੋਰੀ ਜਦੋਂ ਖੋਲ੍ਹ ਕੇ ਦੇਖੀ ਤਾਂ ਇੱਟਾਂ ਪੱਕੀਆਂ ਸਨ, ਲਾਲ ਸਨ। ਖੁਸ਼ ਹੋ ਗਏ, ਲੇਕਿਨ ਮਨ ਵਿੱਚ ਖਿਆਲ ਆਇਆ ਕਿ ਗੁਰੂ ਸਾਹਿਬ ਜੀ ਨੇ ਕਿਹਾ ਸੀ ਸੰਗਤਾਂ ਨੂੰ ਲੰਗਰ ਛਕਾਉਣਾ ਹੈ ਅਤੇ ਪਾਠ ਕਰਾਉਣਾ ਹੈ, ਮੈਂ ਪਹਿਲੇ ਆਹੀ ਕੰਮ ਕਰਦਾ ਹਾਂ, ਆਵਾ ਮੈਂ ਫਿਰ ਪੱਟ ਲਾਂਗਾ। ਆ ਕਹਿ ਕੇ ਉੱਥੋਂ ਚਲੇ ਗਏ। ਨੀਅਤ ਕੀਤੀ, ਸੰਗਤਾਂ ਨੂੰ ਘਰ ਬੁਲਾਇਆ ਅਤੇ ਲੰਗਰ ਦੀਆਂ ਤਿਆਰੀਆਂ ਕਰ ਲਈਆਂ। ਪਾਠ ਹੋਇਆ, ਕੀਰਤਨ ਹੋਇਆ, ਉਪਰੰਤ ਲੰਗਰ ਦੀ ਤਿਆਰੀ ਹੋਈ। ਸੰਗਤਾਂ ਨੂੰ ਲਾਈਨ ਸਿਰ ਬਿਠਾ ਦਿੱਤਾ ਗਿਆ। ਦਰਵਾਜ਼ਾ ਬੰਦ ਸੀ। ਉਸੇ ਵਕਤ ਦਰਵਾਜ਼ਾ ਖੜਕਦਾ ਹੈ। ਭਾਈ ਬੁੱਧੂ ਜੀ ਦਰਵਾਜ਼ਾ ਖੋਲ੍ਹਣ ਤੋਂ ਪਹਿਲੇ ਪੁੱਛਦੇ ਨੇ, ਕੌਣ ਹੈ ਭਾਈ? ਆਵਾਜ਼ ਆਂਦੀ ਹੈ, ਮੈਂ ਗੁਰਸਿੱਖ ਹਾਂ, ਭੁੱਖਾ ਹਾਂ, ਮੈਂ ਲੰਗਰ ਛਕਣ ਆਇਆ ਹਾਂ। ਆਪ ਜੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਦੇਖਿਆ ਕਿ ਇੱਕ ਆਦਮੀ ਜਿਹਨੇ ਸਿਰ ਉੱਤੇ ਪਾਟਾ ਪੁਰਾਣਾ ਪਰਨਾ ਬੰਨ੍ਹਿਆ ਹੋਇਆ ਹੈ, ਇੱਕ ਖੱਦਰ ਦੀ ਗੰਦੀ ਚਾਦਰ ਲਈ ਹੈ। ਆਪ ਜੀ ਨੇ ਕਿਹਾ, ਕੀ ਕੰਮ ਹੈ? ਮੈਂ ਭੁੱਖਾ ਹਾਂ, ਮੈਨੂੰ ਲੰਗਰ ਛਕਣਾ ਹੈ, ਮੈਨੂੰ ਲੰਗਰ ਛਕਾਓ। ਅੱਗੋਂ ਦੀ ਆਪ ਜੀ ਨੇ ਕਿਹਾ, ਅੰਦਰ ਲਾਈਨਾਂ ਲੱਗੀਆਂ ਹੋਈਆਂ ਨੇ, ਤੁਸੀਂ ਸਬਰ ਕਰ ਲਓ, ਤੁਹਾਨੂੰ ਮੈਂ ਬਾਅਦ ਵਿੱਚ ਲੰਗਰ ਛਕਾ ਦਿੰਦਾ ਹਾਂ। ਨਹੀਂ, ਉਹ ਜ਼ਿੱਦ ਕਰਨ ਲੱਗ ਪਏ, ਮੈਂ ਹੁਣੇ ਹੀ ਛਕਣਾ ਹੈ, ਮੈਨੂੰ ਹੁਣੇ ਹੀ ਲੰਗਰ ਛਕਾਓ। ਆਪ ਜੀ ਨੇ ਆਹ ਗੱਲ ਸੁਣੀ ਅਤੇ ਕਿਹਾ, ਉਹ ਜਾ ਚਲੇ ਜਾ, ਤੇਰੇ ਵਰਗੇ ਕਈ ਦੇਖੇ ਨੇ, ਐਸੇ ਮਾੜੇ ਬੋਲ ਆਦਮੀ ਦੇ ਮੂੰਹ ਚੋਂ ਉਦੋਂ ਹੀ ਨਿਕਲਦੇ ਨੇ ਜਦੋਂ ਉਹਦੇ ਮਾੜੇ ਕਰਮ ਹੋ ਜਾਣ। ਆਪ ਜੀ ਨੇ ਆ ਕਹਿ ਕੇ ਦਰਵਾਜ਼ਾ ਬੰਦ ਕਰ ਦਿੱਤਾ। ਉਹ ਬਾਹਰ ਹੀ ਬੈਠੇ ਰਹੇ। ਇਹਨਾਂ ਦਾ ਨਾਮ ਭਾਈ ਲੱਖੂ ਜੀ, ਭਾਈ ਲੱਖੂ ਜੀ ਸੀ। ਆਪ ਜੰਗਲ ਵਿੱਚ ਸਾਰਾ ਦਿਨ ਰੱਬ ਦੀ ਇਬਾਦਤ ਕਰਦੇ ਰਹਿੰਦੇ, ਭਗਤੀ ਕਰਦੇ ਰਹਿੰਦੇ ਅਤੇ ਇੱਕ ਟਾਈਮ ਆ ਕੇ ਸ਼ਹਿਰ ਵਿੱਚ ਉਸ ਬੀਬੀ ਦੇ ਹੱਥੋਂ ਲੰਗਰ ਛਕਦੇ ਜਿਹਨੇ ਸਵੇਰੇ ਉੱਠ ਕੇ ਇਸ਼ਨਾਨ ਕੀਤਾ ਹੋਇਆ ਅਤੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਹੋਇਆ। ਆਪ ਜੀ ਨੇ ਕਈ ਸਾਰੀਆਂ ਬੀਬੀਆਂ ਨੂੰ ਜਪਜੀ ਸਾਹਿਬ ਜੀ ਦੀ ਬਾਣੀ ਕੰਠ ਕਰਵਾ ਦਿੱਤੀ ਸੀ। ਆਪ ਖੁਦ ਰੋਜ਼ਾਨਾ ਇੱਕੀ ਪਾਠ ਜਪਜੀ ਸਾਹਿਬ ਜੀ ਦੇ ਕਰਦੇ ਸਨ। ਆਪ ਉੱਥੇ ਹੀ ਬੈਠ ਗਏ। ਕੁਝ ਸਮੇਂ ਬਾਅਦ ਇਹਨਾਂ ਨੇ ਫਿਰ ਦਰਵਾਜ਼ਾ ਖੜਕਾਇਆ, ਭਾਈ ਮੈਨੂੰ ਲੰਗਰ ਛਕਾ ਦਿਓ, ਮੈਂ ਭੁੱਖਾ ਹਾਂ।
ਦਰਵਾਜ਼ਾ ਖੋਲ੍ਹਿਆ ਗਿਆ, ਕਿਹਾ ਲੰਗਰ ਤਾਂ ਸਮਾਪਤ ਹੋ ਗਿਆ ਹੈ, ਤੂੰ ਚਲਾ ਜਾ, ਕੱਲ੍ਹ ਆ ਜੀ। ਆਹ ਗੱਲ ਸੁਣ ਕੇ ਉਹਨਾਂ ਨੇ ਫਿਰ ਦਰਵਾਜ਼ਾ ਬੰਦ ਕਰ ਦਿੱਤਾ। ਸੰਗਤਾਂ ਨੇ ਲੰਗਰ ਛਕ ਲਿਆ, ਲੰਗਰ ਸਮਾਪਤ ਹੋਇਆ। ਸੰਗਤਾਂ ਨੇ ਰਲ ਕੇ ਅਰਦਾਸ ਕੀਤੀ, ਗੁਰੂ ਜੀ ਤੁਹਾਡੇ ਪਿਆਰੇ ਸੇਵਕ ਭਾਈ ਬੁੱਧੂ ਜੀ ਨੇ ਸੰਗਤਾਂ ਦੀ ਸੇਵਾ ਕੀਤੀ ਹੈ, ਲੰਗਰ ਛਕਾਇਆ ਹੈ, ਲੰਗਰ ਦੀ ਸੇਵਾ ਕੀਤੀ ਹੈ, ਆਪ ਜੀ ਇਹਦਾ ਆਵਾ ਪੱਕਾ ਕੱਢਣਾ, ਬੁੱਧੂ ਦਾ ਆਵਾ ਪੱਕਾ ਨਿਕਲੇ। ਬਾਹਰ ਬੈਠੇ ਭਾਈ ਲੱਖੂ ਜੀ ਦੇ ਕੰਨਾਂ ਵਿੱਚ ਜਦੋਂ ਆ ਬਚਨ ਪਏ ਤਾਂ ਉੱਚੀ ਉੱਚੀ ਕਹਿਣ ਲੱਗ ਪਏ, ਬੁੱਧੂ ਦਾ ਆਵਾ ਕੱਚਾ, ਬੁੱਧੂ ਦਾ ਆਵਾ ਕੱਚਾ, ਬੁੱਧੂ ਦਾ ਆਵਾ ਕੱਚਾ। ਭਾਈ ਬੁੱਧੂ ਜੀ ਦੇ ਵੀ ਕੰਨਾਂ ਵਿੱਚ ਆਵਾਜ਼ ਪਈ, ਲੇਕਿਨ ਉਹਨਾਂ ਨੇ ਉਸ ਵਕਤ ਪਰਵਾਹ ਨਾ ਕੀਤੀ। ਕੁਝ ਸਮੇਂ ਬਾਅਦ ਜਦੋਂ ਆਵਾ ਪੱਟਣ ਦਾ ਸਮਾਂ ਆਇਆ ਤਦ ਆ ਗਏ। ਇਹਨਾਂ ਨੇ ਮੋਰੀ ਖੋਲੀ ਅਤੇ ਦੇਖ ਕੇ ਹੈਰਾਨ ਹੋ ਗਏ। ਸਾਰੀਆਂ ਇੱਟਾਂ ਕੱਚੀਆਂ ਸਨ। ਹੱਥ ਵਿੱਚ ਫੜ ਕੇ ਦੇਖੀਆਂ, ਸਾਰੀਆਂ ਇੱਟਾਂ ਪਿੱਲੀਆਂ ਸਨ। ਆ ਆਪਣੀ ਕਿਸਮਤ ਨੂੰ ਰੋਣ ਲੱਗ ਪਏ, ਉੱਥੇ ਬੈਠ ਕੇ ਰੋਣ ਲੱਗ ਪਏ, ਹੁਣ ਮੈਂ ਕੀ ਕਰਾਂਗਾ, ਹੁਣ ਮੇਰਾ ਕੀ ਹੋਏਗਾ? ਇੱਕ ਤਾਂ ਸ਼ਾਹੂਕਾਰ ਦੇ ਕੋਲੋਂ ਇੰਨਾ ਉਧਾਰ ਵੀ ਲਿਆ ਹੈ, ਮੈਂ ਤਾਂ ਸੋਚ ਰਿਹਾ ਸੀ ਕਿ ਇਸ ਵਾਰ ਉਧਾਰ ਲੈ ਕੇ ਇੱਟਾਂ ਚੰਗੀਆਂ ਹੋਣਗੀਆਂ, ਜ਼ਿਆਦਾ ਇੱਟਾਂ ਹੋਣਗੀਆਂ ਤਾਂ ਜ਼ਿਆਦਾ ਕਮਾਈ ਹੋ ਜਾਏਗੀ, ਲੇਕਿਨ ਆਹ ਤਾਂ ਪੁੱਠਾ ਹੀ ਹੋ ਗਿਆ, ਹੁਣ ਮੈਂ ਕੀ ਕਰਾਂ? ਰੋਣ ਲੱਗ ਪਏ। ਉੱਥੋਂ ਚੱਲਦੇ ਚੱਲਦੇ ਫਿਰ ਦੁਬਾਰਾ ਹਰਮੰਦਰ ਸਾਹਿਬ ਆਏ। ਗੁਰੂ ਜੀ ਚਰਨਾਂ ਵਿੱਚ ਆਏ ਅਤੇ ਰੋ ਕੇ ਕਹਿਣ ਲੱਗ ਪਏ, ਗੁਰੂ ਜੀ ਹੁਣ ਮੇਰਾ ਕੀ ਹੋਏਗਾ? ਮੈਂ ਤਾਂ ਗਰੀਬ ਹਾਂ, ਮੈਂ ਤਾਂ ਬਰਬਾਦ ਹੋ ਗਿਆ, ਇੱਕ ਸ਼ਾਹੂਕਾਰ ਦੇ ਕੋਲੋਂ ਇੰਨਾ ਉਧਾਰ ਵੀ ਲਿਆ ਹੈ। ਗੁਰੂ ਜੀ ਨੇ ਪੁੱਛਿਆ, ਭਾਈ ਕੀ ਹੋਇਆ ਹੈ? ਗੁਰੂ ਜੀ ਜੋ ਤੁਸੀਂ ਕਿਹਾ ਸੀ ਕਿ ਤੇਰਾ ਆਵਾ ਪੱਕਾ ਨਿਕਲੇਗਾ, ਮੇਰਾ ਆਵਾ ਤਾਂ ਕੱਚਾ ਨਿਕਲਿਆ ਹੈ, ਸਾਰੀਆਂ ਇੱਟਾਂ ਪਿੱਲੀਆਂ ਸਨ। ਗੁਰੂ ਜੀ ਨੇ ਸੋਚ ਕੇ ਕਿਹਾ, ਭਾਈ ਤੈਨੂੰ ਮੈਂ ਕਿਹਾ ਸੀ ਪਾਠ ਕਰਵਾਈ, ਸੰਗਤ ਨੂੰ ਲੰਗਰ ਛਕਾਈ, ਸੰਗਤ ਵਿੱਚੋਂ ਕਿਸੇ ਨੂੰ ਵੀ ਨਿਰਾਸ਼ ਤਾਂ ਨਹੀਂ ਕੀਤਾ, ਕਿਸੇ ਦਾ ਮਨ ਤਾਂ ਨਹੀਂ ਦੁਖਾਇਆ? ਪਹਿਲੇ ਤਾਂ ਕਿਹਾ ਨਹੀਂ ਜੀ, ਕਿਸੇ ਦਾ ਮਨ ਨਹੀਂ ਦੁਖਾਇਆ। ਗੁਰੂ ਜੀ ਨੇ ਫਿਰ ਕਿਹਾ, ਨਹੀਂ ਸੋਚ। ਫਿਰ ਇਹਨੇ ਸੋਚਿਆ ਅਤੇ ਸੋਚ ਕੇ ਕਹਿਣ ਲੱਗਾ, ਗੁਰੂ ਜੀ ਇੱਕ ਆਇਆ ਸੀ, ਉਹਨੇ ਪਾਟਾ ਜਿਹਾ ਪਰਨਾ ਬੰਨਿਆ ਹੋਇਆ ਸੀ, ਗੰਦੀ ਜਿਹੀ ਚਾਦਰ ਸੀ ਉਹਦੀ, ਮੈਨੂੰ ਕਹਿ ਰਿਹਾ ਸੀ ਮੈਂ ਗੁਰਸਿੱਖ ਹਾਂ, ਮੈਂ ਲੰਗਰ ਛਕਣਾ ਹੈ। ਮੈਂ ਉਹਨੂੰ ਕਿਹਾ ਵੀ ਅੰਦਰ ਲਾਈਨਾਂ ਲੱਗੀਆਂ ਨੇ, ਤੁਸੀਂ ਸਬਰ ਕਰ ਲਓ, ਤੁਹਾਨੂੰ ਥੋੜੀ ਦੇਰ ਬਾਅਦ ਲੰਗਰ ਛਕਾ ਦਿੰਦੇ ਹਾਂ। ਲੇਕਿਨ ਉਹ ਤਾਂ ਮੰਨ ਹੀ ਨਹੀਂ ਰਿਹਾ ਸੀ, ਉਹ ਬਾਰ-ਬਾਰ ਜ਼ਿੱਦ ਕਰ ਰਿਹਾ ਸੀ, ਨਹੀਂ ਮੈਂ ਹੁਣੇ ਹੀ ਛਕਣਾ ਹੈ, ਮੈਂ ਹੁਣੇ ਹੀ ਛਕਣਾ ਹੈ।
ਮੈਂ ਬਸ ਗੁਰੂ ਜੀ ਉਹਨੂੰ ਲੰਗਰ ਨਹੀਂ ਛਕਾਇਆ ਅਤੇ ਉਹ ਆਪਣਾ ਨਾਮ ਲੱਖੂ ਦੱਸ ਰਿਹਾ ਸੀ। ਗੁਰੂ ਜੀ ਨੇ ਕਿਹਾ, ਕੀ ਨਾਮ ਸੀ? ਭਾਈ ਲੱਖੂ, ਉਹ ਤਾਂ ਸਾਡੇ ਗਲੇ ਦਾ ਹਾਰ ਹੈ। ਹੁਣ ਮੈਂ ਆਪਣੇ ਭਗਤ ਦੀ ਗੱਲ ਨੂੰ ਤਾਂ ਟਾਲ ਨਹੀਂ ਸਕਦਾ, ਲੇਕਿਨ ਮੈਂ ਆਪਣਾ ਇੱਕ ਬਚਨ ਤੈਨੂੰ ਦਿੰਦਾ ਹਾਂ ਕਿ ਜਿਹੜੀਆਂ ਤੇਰੀਆਂ ਪੀਲੀਆਂ ਇੱਟਾਂ ਨੇ, ਕੱਚੀਆਂ ਇੱਟਾਂ ਨੇ, ਆ ਵੀ ਪੱਕੀਆਂ ਇੱਟਾਂ ਦੇ ਭਾਅ ਤੇ ਵਿਕ ਜਾਣਗੀਆਂ। ਜਿੰਨੀ ਪੱਕੀਆਂ ਇੱਟਾਂ ਦੀ ਕੀਮਤ ਹੁੰਦੀ ਹੈ, ਉਸ ਦੇ ਭਾਅ ਤੇ ਵਿਕ ਜਾਣਗੀਆਂ। ਆ ਗੱਲ ਨੂੰ ਸੁਣ ਕੇ ਫਿਰ ਖੁਸ਼ ਹੋਇਆ ਅਤੇ ਵਾਪਸ ਆ ਗਿਆ। ਗੁਰੂ ਜੀ ਨੇ ਇਹਨੂੰ ਕਿਹਾ, ਮੈਂ ਆਪਣੇ ਭਗਤ ਦੇ ਬਚਨ ਨਹੀਂ ਮੋੜ ਸਕਦਾ, ਇਹਦੇ ਨਾਲ ਮੇਰੇ ਭਗਤ ਦੇ ਬਚਨ ਵੀ ਰਹਿਣਗੇ ਅਤੇ ਜੋ ਮੈਂ ਤੈਨੂੰ ਕਹਿ ਰਿਹਾ ਹਾਂ ਉਹ ਵੀ ਪੂਰਾ ਹੋਏਗਾ। ਕੁਝ ਸਮੇਂ ਤੋਂ ਬਾਅਦ ਬਾਰਿਸ਼ ਹੋਈ, ਦੋ ਦਿਨ ਬਾਰਿਸ਼ ਹੋਈ, ਪੰਜ ਦਿਨ ਬਾਰਿਸ਼ ਹੋਈ, ਦਸ ਦਿਨ ਬਾਰਿਸ਼ ਹੋਈ, ਵੀਹ ਦਿਨ ਤੱਕ ਬਾਰਿਸ਼ ਹੁੰਦੀ ਰਹੀ। ਕਿਲੇ ਦੀ ਦੀਵਾਰ ਢਹਿ ਗਈ। ਬਾਦਸ਼ਾਹ ਨੂੰ ਖਤਰਾ ਸੀ ਕਿਤੇ ਦੁਸ਼ਮਣ ਹਮਲਾ ਹੀ ਨਾ ਕਰ ਦੇ। ਅਬ ਬਾਦਸ਼ਾਹ ਨੇ ਫੌਰਨ ਆਪਣੇ ਵਜ਼ੀਰਾਂ ਨੂੰ ਕਿਹਾ ਕਿ ਇੱਟਾਂ ਦਾ ਪ੍ਰਬੰਧ ਕੀਤਾ ਜਾਏ, ਇਸ ਤਰ੍ਹਾਂ ਨਾ ਹੋਏ ਕਿ ਦੁਸ਼ਮਣ ਸਾਡੇ ਉੱਤੇ ਹਮਲਾ ਕਰ ਦੇ। ਹੁਣ ਵਜ਼ੀਰਾਂ ਨੂੰ ਕਿਤੋਂ ਵੀ ਇੱਟਾਂ ਨਾ ਲੱਭੀਆਂ ਤਾਂ ਕਿਸੇ ਨੇ ਦੱਸਿਆ ਕਿ ਭਾਈ ਬੁੱਧੂ ਦੇ ਕੋਲ ਇੱਟਾਂ ਹਨ, ਉਹਨਾਂ ਕੋਲੋਂ ਤੁਸੀਂ ਲੈ ਲਓ। ਆ ਗਏ ਅਤੇ ਜਾ ਕੇ ਕਿਹਾ, ਸਾਨੂੰ ਇੱਟਾਂ ਤੁਸੀਂ ਵੇਚ ਦਿਓ। ਭਾਈ ਬੁੱਧੂ ਨੇ ਕਿਹਾ, ਮੇਰੇ ਕੋਲ ਇੱਟਾਂ ਤਾਂ ਹਨ, ਸੱਚ ਬੋਲਿਆ, ਲੇਕਿਨ ਕੱਚੀਆਂ ਹਨ, ਸਹੀ ਤਰ੍ਹਾਂ ਪੱਕੀਆਂ ਨਹੀਂ ਨੇ। ਹੁਣ ਉਹਨਾਂ ਵਜ਼ੀਰਾਂ ਨੇ ਸੋਚ ਕੇ ਕਿਹਾ, ਚਲੋ ਤੁਸੀਂ ਕੱਚੀਆਂ ਹੀ ਦੇ ਦਿਓ। ਉਹਨਾਂ ਨੇ ਆਹ ਸੋਚਿਆ, ਅਗਰ ਅਸੀਂ ਨਾ ਲੈ ਕੇ ਗਏ ਤੇ ਰਾਜਾ ਗੁੱਸਾ ਹੋਏਗਾ, ਕਿਉਂ ਨਹੀਂ ਲੈ ਕੇ ਆਏ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਆ ਕਿਹਾ ਕਿ ਤੂੰ ਸਾਨੂੰ ਕੱਚੀਆਂ ਹੀ ਦੇ ਦੇ, ਤਾਂ ਅੱਗੋਂ ਭਾਈ ਬੁੱਧੂ ਜੀ ਨੇ ਕਿਹਾ, ਲੇਕਿਨ ਵੇਚਾਂਗਾ ਪੱਕੀਆਂ ਦੇ ਭਾਅ। ਉਹਨਾਂ ਨੇ ਕਿਹਾ, ਤੂੰ ਜਿੰਨੇ ਵੀ ਕੀਮਤ ਲਾਣੀ ਹੈ ਦੇ ਸਾਨੂੰ। ਉਸ ਵਕਤ ਉਹਨਾਂ ਦੀਆਂ ਇੱਟਾਂ ਪੱਕੀਆਂ ਇੱਟਾਂ ਦੇ ਭਾਅ ਵਿਕ ਗਈਆਂ, ਭਗਤ ਦੇ ਬਚਨ ਵੀ ਰਹਿ ਗਏ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧਿਆ ਭਗਤ ਨਾ ਛੂਟੈ ਮੋਹਿ। ਰੱਬ ਜੀ ਦੀ ਕਹੀ ਹੋਈ ਗੱਲ ਤਾਂ ਭਗਤ ਮੋੜ ਸਕਦਾ ਹੈ, ਲੇਕਿਨ ਭਗਤ ਦੀ ਕਹੀ ਹੋਈ ਗੱਲ ਰੱਬ ਵੀ ਨਹੀਂ ਮੋੜ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।